ਆਹ ਦੇਖੋ, ਹੁਣ ਵੀ ਤੁਹਾਨੂੰ YouTube ਤੇ ਵੀਡੀਓ ਬਣਾਉਣ ਵਾਸਤੇ ਦੇਖੋ ਜੀ ਕਿਵੇਂ ਗਰਮੀ ਗਰਮੀ ਹੋਈ ਹੋਈ ਆ। ਰਵੀਤਾ ਰਾਣੀ, ਦਿਖਾਈ ਆਪਣਾ ਮੂੰਹ। ਦੇਖੋ ਜੀ, ਫੁੱਲ ਗਰਮੀ ਗਰਮੀ ਹੋਈ ਹੋਈ ਆ। ਨਾਲੇ ਹਾਲਤ ਦੇਖ ਲਓ ਇਹਦੀ, ਵੀਡੀਓ ਬਣਾਉਣ ਵਾਲੀ ਹਾਲਤ ਨਹੀਂ ਹੈਗੀ ਇਹਦੀ। ਨਾਲੇ ਰੋਜ਼ ਵੀਡੀਓ ਬਣਾਉਂਦੀ ਆ, ਰੋਜ਼ ਅਪਡੇਟ ਰਹਿੰਦੀ ਆ, ਫਿਰ ਵੀ ਦੇਖ ਲਓ YouTube ਦਾ ਪਤਾ ਨਹੀਂ ਕੀ ਕਰਦਾ YouTube। ਦੇਖ ਲਓ ਕ੍ਰਿਸਚੀਅਨ ਰੋਨਾਲਡੋ ਦਾ ਕੀ ਉਹ ਆ, ਸਮਝ ਤੋਂ ਬਾਹਰ। ਹੁਣ ਆਹ ਸਾਡਾ ਮਨ ਕਰਦਾ ਵੀਡੀਓ ਬਣਾਉਣ ਨੂੰ ਅੱਜ ਅਸੀਂ ਬਣਾਉਣੇ ਆ, ਉਹਦੇ ਮਿੰਟਾਂ 'ਚ ਵੀਡੀਓ ਚੜ੍ਹਾਤੀਆਂ ਉਹਦੀਆਂ, ਮਿਲੀਅਨ ਚਾਲੀ ਮਿਲੀਅਨ ਹੋ ਗਏ ਚਾਰ ਦਿਨਾਂ। ਹੈਲੋ ਦੋਸਤੋ, ਗੁੱਡ ਮਾਰਨਿੰਗ, Rana punjabi Vlog ਤੁਹਾਡਾ ਸਵਾਗਤ ਹੈ। ਲਓ ਜੀ, ਆਪਾਂ ਉੱਠ ਗਏ ਆ ਤੇ ਰਵੀਤਾ ਰਾਣੀ ਦੇਖੋ ਜੀ ਦੇਸੀ ਜੁਗਾੜ ਬਣਾ ਰਹੀ ਹੈ। ਦੇਖੋ, ਦਿਖਾਈ ਕੀ ਕਰਿਆ ਇਹ। ਆਹ ਦੇਖੋ ਜੀ, ਆਹ ਤਾਂ ਲੈ ਰਹੀ ਹੈ ਇਹ ਧਾਗਾ ਤੇ ਆਹ ਦੇਖੋ ਟੁੱਟ ਗਿਆ ਤੀ।
ये टूट गया
ਦੇਖੋ ਇਹ ਧਾਗਾ ਬੰਨਿਆ, ਦੇਖੋ ਜੀ ਇਹਨੂੰ ਕੋਈ ਹੋਰ ਦੇਖੋ ਜੀ ਕੰਮ ਮਿਲਿਆ ਨਹੀਂ ਹੈਗਾ, ਇੰਨਾ ਦੇਸੀ ਕੰਮ ਚਲਾਊ ਹੋ ਰਿਹਾ ਏ।
धागा बंद। काम चलाना।
ਚੋਰੀ ਹੋ ਗਈ ਤਾਂ ਕਰਕੇ ਇਹ ਲੱਗਦਾ ਮੈਨੂੰ ਹੁਣ ਪੈਸੇ ਬਚਾ ਰਹੀ ਹੈ ਜਿੱਥੇ ਤੱਕ ਹੋ ਸਕਦਾ ਹੈ। देखो दोस्तों, पैसे बचाने का तरीका, कैसे पैसे बचाए जाते हैं और कैसे वो किया जाता है, देखो रविता रानी से सीखिए आप क्या किया है, अच्छी तरह दिखाएं क्या किया है। लो जी, मैं ਮੇਰਾ ਕੁਛ ਨਹੀਂ ਹੋ ਸਕਦਾ ਦੋਸਤੋ, ਮੇਰਾ ਕੁਛ ਵੀ ਨਹੀਂ ਹੋ ਸਕਦਾ, ਕਿਉਂਕਿ ਨਾ ਮੈਂ ਪੰਜਾਬੀ 'ਚ ਬਲੋਗ ਬਣਾਉਣਾ, ਹਿੰਦੀ 'ਚ ਬਣਾਇਆ ਜਾਂਦਾ ਹੈ।
ये धागा बंद है।
ਦੇਖੋ ਜੀ, ਇਹ ਹੈਗੀ ਹੈ ਯੂਪੀ ਕੀ ਰਹਿਣੇ ਵਾਲੀ, ਠੀਕ ਹੈ ਜੀ, ਹਰਿਆਣਾ ਯੂਪੀ ਕੀ, ਔਰ ਮੈਂ ਪੰਜਾਬੀ ਹਾਂ। ਬਸ ਮੇਰਾ ਤਾਂ ਬਹੁਤ ਔਖਾ ਹੋਇਆ ਹੋਇਆ, ਸਰਵਾਈਵ ਕਿਵੇਂ ਕਰ ਰਿਹਾ ਬਸ ਮੈਨੂੰ ਪੁੱਛ ਕੇ ਦੇਖੋ ਤੁਸੀਂ ਦੋਸਤੋ, ਮੇਰਾ ਫੁੱਲ ਔਖਾ ਹੋਇਆ ਹੋਇਆ ਏ। ਅਤੇ ਹਿੰਦੀ ਪੰਜਾਬੀ ਦੀ ਫੁੱਲ ਟੱਕਰ ਆ। ਪੰਜਾਬੀ ਮੈਨੂੰ ਆਉਂਦੀ ਹੈ ਦੇਖੋ ਜੀ ਫੁੱਲ, ਅਤੇ ਜਦੋਂ ਦੀ ਇਹ ਆਈ ਆ ਨਾ, ਇਹ ਆਈ ਆ ਤਾਂ ਮੈਂ ਯੂਪੀ ਹਰਿਆਣੇ ਵਾਲੀ ਹੋਈ ਪ- ਹਿੰਦੀ ਹੋਈ ਬੋਲਣ ਲੱਗ ਗਿਆ ਦੋਸਤੋ। ਮੇਰਾ ਕੀ ਬਣੂਗਾ ਮੈਨੂੰ ਕੋਈ ਪਤਾ ਨਹੀਂ ਹੈਗਾ, ਮੇਰਾ ਅੱਗੇ ਅੱਗੇ ਕੀ ਬਣੂਗਾ। ਬੱਚੇ ਵੀ ਮੇਰੇ ਨਾ, ਬੱਚੇ ਵੀ ਹਿੰਦੀ ਬੋਲਦੇ ਨੇ। ਚਲੋ ਹੁਣ ਤਾਂ ਸਕੂਲ ਚਲੇ ਗਏ, ਜਦੋਂ ਆਉਣਗੇ ਨਾ ਮੈਂ ਤੁਹਾਨੂੰ ਜ਼ਰੂਰ ਦਿਖਾਊਂਗਾ ਕਿ ਉਹ ਹਿੰਦੀ ਬੋਲਦੇ ਨੇ ਪੰਜਾਬੀ ਬੋਲਦੇ ਨੇ। ਮੈਂ ਕੈਮਰਾ ਲਾ ਦੂੰਗਾ ਅਤੇ ਤੁਹਾਨੂੰ ਸਾਰਾ ਪਤਾ ਲੱਗੂਗਾ ਕਿ ਉਹ ਹਿੰਦੀ ਬੋਲਦੇ ਨੇ ਪੰਜਾਬੀ। ਮੇਰਾ ਤਾਂ ਬਹੁਤ ਔਖਾ ਹੋਇਆ ਆ, ਕਦੇ ਹਿੰਦੀ ਪੰਜਾਬੀ ਹਿੰਦੀ ਪੰਜਾਬੀ ਹੋਈ ਜਾਂਦੀ ਹੈ ਮੇਰੀ ਤਾਂ ਪੰਜਾਬੀ 'ਚ ਤਾਂ।
तुमने खुद करा हुआ, हमें तो औखा नहीं लगता, हम तो बो- कभी नहीं बोलते पंजाबी।
ਲਓ ਜੀ, ਇਹਨਾਂ ਨੂੰ ਤਾਂ ਔਖਾ ਹੋਣਾ ਹੀ ਨਹੀਂ, ਕਿਉਂਕਿ ਇਹ ਪੰਜਾਬ ਕਹਿੰਦੇ ਹਮੇ ਤਾਂ ਔਖਾ ਨਹੀਂ ਹੈ, ਹਮ ਤਾਂ ਬੋਲਦੇ ਨਹੀਂ ਹੈ ਪੰਜਾਬੀ। ਉਹ ਤਾਂ ਪਤਾ ਹੀ ਹੈ ਕਿ ਤੁਹਾਨੂੰ ਔਖਾ ਨਹੀਂ ਹੈਗਾ, ਤੁਸੀਂ ਹਿੰਦੀ, ਮੈਨੂੰ ਪੰਜਾਬੀ ਬੋਲਣ ਵਾਲਿਆਂ ਨੂੰ ਹਿੰਦੀ ਔਖੀ ਲੱਗਦੀ ਆ ਬਈ।
तो तुम तुम तो, तो तुम क्यों बोल रहे फिर हिंदी?
ਲੈ ਮੈਨੂੰ ਔਖੀ ਲੱਗਦੀ ਹੈ ਹਿੰਦੀ ਬੋਲਣੀ, ਸੁਣਨਾ ਮੈਨੂੰ ਆਦਤ ਪਾਤੀ, ਮੈਂ ਉਵੇਂ ਟਰੈਂ ਟਰੈਂ ਕਰੀ ਜਾਂਦਾ ਹੁਣ। ਲਓ ਜੀ ਦੋਸਤੋ, ਆਹ ਦੇਖੋ ਪਾਰੁਲ ਤੇ ਰਵੀਤਾ, ਇਹ ਦੋਨੇ ਹਿੰਦੀ ਬੋਲਦੇ ਨੇ, ਅਸੀਂ ਮੈਂ ਔਰ ਸੁਨੀਲ ਰਾਣਾ ਫਸ ਗਏ ਹਾਂ ਦੋਸਤੋ, ਬਹੁਤ ਔਖਾ ਹੋਇਆ ਹੋਇਆ ਏ।
जब हमने नहीं अपनी भाषा छोड़ी, तुम क्यों छोड़ रहे? इसी ने फंसाया, खुद फंसे।
ਲਓ ਜੀ ਦੋਸਤੋ, ਅੱਗੇ ਦੇਖੋ ਜੀ, ਐ ਨਾ ਅੱਗੇ ਨਾ ਗੱਲ ਜਵਾਬ ਐ ਮਿਲਦਾ ਟੱਚ ਦੇਣੇ, ਬਹੁਤ ਔਖਾ ਹੈ ਦੋਸਤੋ। ਚਲੋ ਜੀ, ਮੈਂ ਨਹਾ ਧੋ ਕੇ ਮਿਲਦਾ, ਮੇਰਾ ਪਹਿਲੀ ਸਿਰ ਦਰਦ ਹੋ ਰਿਹਾ, ਫੇਰ ਇਹ ਇਹ ਸਿਰ ਦਰਦ ਕਰ ਦਿੰਦੇ ਨੇ ਮੇਰਾ, ਅਤੇ ਬਹੁਤ ਔਖਾ ਹੈ ਯੂਪੀ ਹਰਿਆਣਾ ਔਰ ਪੰਜਾਬ। ਜਦ ਕੀ ਕਰੀਏ ਯਾਰ, ਮੈਂ ਪੰਜਾਬੀ ਬੋਲੀ ਜਾਂਦਾ, ਇਹ ਹਿੰਦੀ ਬੋਲੀ ਜਾਂਦੇ ਨੇ। ਔਖਾ ਬਹੁਤ ਆ ਦੋਸਤੋ, ਬਸ ਕਿਵੇਂ ਤੁਹਾਨੂੰ ਸਮਝਾਵਾਂ ਮੈਂ, ਲਾਈਫ ਬਸ ਤਹਿਸ ਨਹਿਸ ਵਾਲਾ ਕੰਮ ਹੋਇਆ ਪਿਆ, ਇਹ ਬੜਾ ਖਰਾਬ ਆ ਕੰਮ। ਚਲੋ ਜੀ, ਕੋਈ ਗੱਲ ਨਹੀਂ, ਤੇ ਅੱਧੀ ਕ- ਅੱਧੀ ਕੱਟੀ ਗਈ, ਅੱਧੀ ਰਹਿ ਗਈ। ਚਲੋ ਜੀ, ਮਿਲਦੇ ਆ ਥੋੜ੍ਹੀ ਦੇਰ 'ਚ, ਬੱਚੇ ਆ ਜਾਣਗੇ, ਮੈਂ ਤੁਹਾਨੂੰ ਦਿਖਾਊਂਗਾ। ਹੁਣ ਤਾਂ ਮੈਂ ਚਲੋ ਨਹਾ ਧੋ ਕੇ ਤੁਹਾਨੂੰ ਮਿਲਦਾ ਥੋੜ੍ਹੀ ਦੇਰ 'ਚ, ਠੀਕ ਆ ਦੋਸਤੋ। ਲਓ ਜੀ ਦੋਸਤੋ, ਨਹਾ ਧੋ ਕੇ ਰੈਡੀ ਸ਼ੈਡੀ ਹੋ ਗਏ ਹੈ ਤੇ ਸਾਰੇ ਬੋਲ ਰਹੇ हैं कि बाल कटा के आइए और कलर लगा के आइए, तो बाल सफ़ेद हो गए हैं। ਓਹੋ, ਪੰਜਾਬੀ 'ਚ ਗੱਲ ਕਰਨੀ ਹੈ ਦੋਸਤੋ, ਭੁੱਲ ਜਾਂਦਾ ਮੈਂ ਯਾਰ। ਲਓ ਜੀ ਦੋਸਤੋ, ਨਹਾ ਧੋ ਕੇ ਆਪਾਂ ਹੋ ਗਏ ਹਾਂ ਤਿਆਰ ਤੇ ਸਾਰੇ ਬੰਦੇ ਬੋਲਦੇ ਆ ਆਪਾਂ ਨੂੰ ਕਿ ਤੁਸੀਂ ਕਲਫ ਕਰਾਓ ਔਰ ਤੇ ਆਪਣੇ ਕਲਰ ਕਰਾਓ ਵਾਲਾਂ ਨੂੰ। ਤੇ ਦੋਸਤੋ, ਹੋਰ ਦੇਖੋ ਜੀ, ਚੋਰ ਤਾਂ ਚੋਰ ਪਰੇਸ਼ਾਨ ਕਰਦੇ ਨੇ ਤੇ ਸਾਨੂੰ ਚੂਹੇ ਵੀ ਪਰੇਸ਼ਾਨ ਕਰਦੇ ਨੇ। ਕਿੱਥੇ ਰੱਖਤੇ? ਲਓ ਜੀ, ਦੋ ਚੂਹੇ। ਇਹ ਦੇਖੋ ਦੋਸਤੋ, ਦੋ ਕੜੱਕੀਆਂ 'ਚ ਦੋ ਚੂਹੇ ਨੇ। ਆਹ ਇੱਕ ਤਾਂ ਆ ਬੈਠਾ, ਇਹ ਬੈਠਾ ਇੱਕ ਤਾਂ ਦੇਖੋ, ਇੱਕ ਹੋ ਬੈਠਾ। ਉਹ ਦੇਖੋ ਜੀ, ਦੋ ਚੂਹੇ। ਲਓ ਜੀ ਦੋਸਤੋ, ਦੋ ਚੂਹੇ ਪੂਰੇ ਮੇਰੇ ਨਾ ਦੰਦੀ ਵੱਢ ਰਹੀ ਸੀ ਚੂਹੇ ਨੇ। ਆਹ ਦੇਖੋ, ਮੈਂ ਤੁਹਾਨੂੰ ਦਿਖਾ ਦਿੰਦਾ ਏ। ਆਹ ਦੇਖੋ, ਚੂਹੇ ਨੇ ਦੰਦੀ ਵੱਢ ਲਈ ਸੀ ਤਾਂ ਦੋ ਕੜੱਕੀਆਂ ਲਾਣੀਆਂ ਪੈ ਗਈਆਂ, ਦੋਨਾਂ 'ਚ ਫਸ ਗਏ ਚੂਹੇ। ਦੋ ਚੂਹੇ ਤੇ ਅਸੀਂ ਤਾਂ ਸਮਝੇ ਤੇ ਇੱਕ ਚੂਹਾ ਏ, ਦੋ ਚੂਹੇ ਨੇ ਦੋਸਤੋ, ਦੋਨੋਂ ਹੀ ਫੜੇ ਗਏ। ਜਿਵੇਂ ਚੋਰ ਫੜਿਆ ਗਿਆ, ਉਵੇਂ ਚੂਹੇ ਫੜੇ ਗਏ। ਚਲੋ ਜੀ ਦੋਸਤੋ, ਮਿਲਦੇ ਹਾਂ ਆਪਾਂ ਥੋੜ੍ਹੀ ਦੇਰ 'ਚ ਤੁਹਾਨੂੰ, ਠੀਕ ਆ ਦੋਸਤੋ। ਫੜੇ ਗਏ ਚੂਹੇ ਤੇ ਬਹੁਤ ਹੀ ਮੁਸ਼ਕਲ ਨਾਲ ਫੜੇ ਗਏ ਨੇ। ਵੈਸੇ ਤਾਂ ਦੋ ਕੜੱਕੀਆਂ ਲਾਈਆਂ ਤੇ ਜਾਲ ਵਿਛਾਇਆ ਸੀ ਤੇ ਰਵੀਤਾ ਰਾਣੀ ਨੇ ਫੜੇ। ਲਓ ਜੀ ਦੋਸਤੋ, ਦੇਖੋ ਜੀ, ਇਹਨਾਂ ਦੇ ਉੱਥੇ ਨਾ ਹੁੰਦੇ ਨੇ ਚੂਹੇ, ਯੂਪੀ ਬਿਹਾਰ 'ਚ ਚੂ- ਚੂਹੇ ਚੂਹੇ ਆਉਂਦੇ ਨੇ।
कुछ भी नहीं।
ਬਹੁਤ ਔਖਾ ਹੈ ਦੋਸਤੋ।
ये भी यूपी से ही आए होंगे।
ਇਹ ਵੀ ਯੂਪੀ, ਦੇਖੋ, ਇਹ ਕਹਿ ਰਿਹਾ ਯੂਪੀ ਸੇ ਆਏ हैं ਚੂਹੇ ਔਰ ਬਹੁਤ ਬੁਰਾ ਹਾਲ ਆ। ਆ ਦੇਖ ਲਓ ਜੀ ਆਪਣੀ ਜ਼ਿੰਦਗੀ ਦਾ। ਚਲੋ ਜੀ, ਯੂਪੀ ਹਰਿਆਣਾ ਹੋਇਆ ਪਿਆ ਇਕੱਠਾ। ਤੇ ਮਿਲਦੇ ਆ ਥੋੜ੍ਹੀ ਦੇਰ 'ਚ, ਰੋਟੀ ਪਾਣੀ ਦੇ ਆਏ ਜੀ ਆਪਾਂ ਸੁਨੀਲ ਰਾਣੇ ਦੀ, ਠੀਕ ਹੈ ਦੋਸਤੋ। ਲਓ ਜੀ ਦੋਸਤੋ, ਆ ਗਏ हैं सब्जी वगैरह लेके। देखो जी, सब्जी भी ज़रूरी है और लेके आए हैं आलू, गोभी, टमाटर। साढ़े तीन सौ रुपये की सब्जी आई है दोस्तों, इतना महंगा हो गया है। साढ़े तीन सौ रुपये की सब्जी आई है, साढ़े तीन सौ ਦੀ ਆਈ ਹੈ ਸਬਜ਼ੀ। ਦੇਖ, ਘਰੇ ਆ ਕੇ ਨਾ ਮਿੱਤਰੋ ਹਿੰਦੀ ਉਹ ਨਿਕਲ ਜਾਂਦੀ ਆ, ਪਤਾ ਨਹੀਂ ਕੀ ਹੋ ਗਿਆ, ਪੰਜਾਬੀ ਭੁੱਲ ਜਾਂਦਾ ਮੈਂ। ਮੇਰਾ ਤਾਂ ਔਖਾ ਹੋਇਆ ਪਿਆ ਇਹ। ਦੇਖ ਲੈ, ਹਨੇਰੇ 'ਚ ਦੇਖਿਓ ਖਾ ਰਹੀ ਆ ਹਨੇਰੇ 'ਚ, ਲਾਈਟ ਬੰਦ ਕਰਕੇ ਕੋਈ ਦੇਖ ਨਾ ਲਵੇ। ਖਾਣ ਦਾ ਤਰੀਕਾ। ਚਲੋ, ਇਹਨੂੰ ਡਾਕਟਰ ਨੇ ਦੱਸਿਆ ਵੀ ਹੋਇਆ ਖਾਣਾ ਹੈ ਤੇ ਜ਼ਰੂਰੀ ਆ ਖਾਣਾ ਪੀਣਾ ਦੋਸਤੋ, ਠੀਕ ਹੈ ਮਿੱਤਰੋ। और सारा अभी केक का सामान ऐसे ही पड़ा है, ये केक बना भी नहीं सकती है, इसको अभी ज़्यादा टाइम लगता है ना थोड़ा सा, तो इसलिए इसको गर्मी भी ज़्यादा लगती है।
तो कुछ महीने दो महीने बाद केक बनाना स्टार्ट कर देगी ये, ठीक है। और चलो जी मिलते हैं फिर थोड़ी देर में, ठीक है दोस्तों। और जी दोस्तों ਆਪਾਂ ਨੂੰ ਮਿਲ ਗਿਆ ਹੈ ਅੱਜ ਸਾਗ ਮਿੱਤਰੋ, ਸਾਗ। ਇਹ ਦੇਖੀਏ ਸਰੋਂ ਦਾ ਸਾਗ ਚੱਲੂ ਅੱਜ ਮੱਕੀ ਦੀ ਰੋਟੀ ਤੰਦੂਰੀ ਔਰ ਮਿੱਸੀ।
ओहो ओ ओ मैं साग नहीं मेरे से बनने वाला।
ਲਓ ਜੀ ਬਣਾਓਗੇ ਅੱਜ ਰਵੀਤਾ ਰਾਣੀ ਸਾਗ ਆ, ਦੇਖੋ ਸਾਗ ਪਿਓਰ ਸਾਗ। ਕਿਉਂ? ਲਓ ਜੀ ਦੋਸਤੋ ਸਾਗ ਮਿਲਿਆ, ਪਹਿਲਾਂ ਗੋਭੀ ਲੈ ਕੇ ਆਏ ਤੇ ਆਪਾਂ, ਹੁਣ ਕੈਂਸਲ ਹੋ ਗਈ ਗੋਭੀ, ਹੁਣ ਚੱਲੂਗਾ ਸਰੋਂ ਦਾ ਸਾਗ ਚੱਲੂ ਦੋਸਤੋ।
अब थोड़ी बन रहा है ये, दो तीन घंटे में तो ये कटेगा ही।
ਲੈ ਹੋਰ ਰੱਖਦਾ ਬਣ। ਚਲੋ ਜੀ ਸ਼ਾਮ ਨੂੰ ਬਣੂਗਾ ਦੋਸਤੋ, ਸ਼ਾਮ ਨੂੰ। ਚਲੋ ਜੀ ਸਰੋਂ ਦਾ ਸਾਗ ਸ਼ਾਮ ਨੂੰ ਮਿਲੂਗਾ। ਲਓ ਜੀ ਆਪਣੇ ਭਤੀਜੀਆਂ ਆਈਆਂ ਨੇ ਆਂਚਲ ਔਰ ਅੰਜਲੀ ਰਾਣੀ।
इसे उसमें छन्नी में रख देना।
ਲਓ ਜੀ ਦੋਸਤੋ ਤੇ ਬੀਬੀ ਦੇਖੋ ਜੀ ਉਹੀ ਕੰਮ ਕਰ ਰਹੀ ਆ, ਉਹ ਕਰ ਰਿਹਾ ਟਾਈਮ ਪਾਸ, ਟਾਈਮ ਪਾਸ ਬੋਲਦੇ ਆ ਆਪਾਂ ਇਹਨਾਂ ਨੂੰ।
टाइम पास।
ਤੇ ਚਲੋ ਜੀ ਮਿਲਦੇ ਆ ਤੁਹਾਨੂੰ ਥੋੜੀ ਦੇਰ 'ਚ, ਠੀਕ ਆ ਦੋਸਤੋ। ਕੰਮ ਆ ਥੋੜਾ ਜਿਹਾ ਜਾਇਆ ਹੀ ਆਪਾਂ ਆਪਣੇ ਬੱਚਿਆਂ ਨਾਲ, ਠੀਕ ਆ ਦੋਸਤੋ। ਲਓ ਜੀ ਦੋਸਤੋ ਅਸੀਂ ਕੰਮ ਨਿਬੇੜਿਆ ਏ ਥੋੜਾ ਸਾ ਬਿਊਟੀ ਪਾਰਲਰ ਵਾਲਾ, ਜੋ ਕਿ ਅਭੀ ਤਿੰਨ ਮਹੀਨੇ ਤਿੰਨ ਮਹੀਨੇ ਹਜੇ ਸਾਡੇ ਵਿਆਹ 'ਚ ਨੇ, ਪਹਿਲੇ ਹੀ ਐਡਵਾਂਸ ਬੁਕਿੰਗ ਕਰਾਇਆ ਏ ਤੇ ਟੈਨਸ਼ਨ ਖਤਮ। ਤੇ ਲਓ ਜੀ ਰਵੀਤਾ ਰਾਣੀ ਬਣਾ ਰਹੀ ਆ ਹੁਣ ਗੋਭੀ। ਦੇਖੋ ਜੀ ਗੋਭੀ ਦੀ ਸਬਜ਼ੀ ਬਣ ਰਹੀ ਹੈ, ਪੂਰੇ ਫਰਾਈ ਤੇਲ 'ਚ ਕਰਕੇ ਬਣਾ ਰਹੀ ਹੈ। ਤੇ ਇੱਧਰ ਆਪਣਾ ਲਓ ਜੀ ਇੱਧਰ ਆਪਣਾ ਪਾਲਕ, ਉੱਧਰ ਸਰੋਂ ਦਾ ਸਾਗ ਆਪਣਾ ਵੀ ਧੋਇਆ ਜਾ ਰਿਹਾ ਦੋਸਤੋ।
उंगली भी फ्राई होगी मेरी।
ਔਰ ਇਹ ਬੋਲ ਰਿਹਾ ਮੇਰੀ ਉਂਗਲੀ ਵੀ ਫਰਾਈ ਹੋ ਗਈ। ਤੇ ਚਲੋ ਜੀ ਕੋਈ ਗੱਲ ਨਹੀਂ, ਤੇ ਹੁਣ ਸਬਜ਼ੀ ਬਣ ਜੂਗੀ। ਤੇ ਠੀਕ ਆ ਦੋਸਤੋ, ਚਲੋ ਜੀ ਮਿਲਦੇ ਹਾਂ ਫਿਰ ਆਪਾਂ ਥੋੜ੍ਹੀ ਦੇਰ 'ਚ ਤੁਹਾਨੂੰ, ਠੀਕ ਆ। ਜੋ ਵੀ ਕਾਰਵਾਈ ਹੋਊਗੀ ਆਪਾਂ ਤੁਹਾਨੂੰ ਦੱਸਾਂਗੇ, ਠੀਕ ਆ ਮਿੱਤਰੋ। हेलो दोस्तों, लो जी आ गए हैं हम घर और सिलेंडर चेंज किया है, सिलेंडर ख़त्म हो गया था दोस्तों। और अपनी सब्जी भी बन गई है, ये देखिए सब्जी बनी हुई, वो कितनी स्वादिष्ट बनी हुई है। और रोटी भी बन गई है और रोटी पैक हो रही है अभी शॉप के लिए पैक हो रही है। और सबने खा लिया और मैं भी रह गया हूँ, अभी शॉप पे जाएगी रोटी। और इन्होंने खा ली, खा ली रोटी।
हाँ जी।
लो जी खा ली रोटी और खा के रोटी प्रेमानंद महाराज जी को सुन रहे हैं। लो जी दोस्तों चलो जी हम भी पहले हम रोटी शॉप पे दे के आएंगे, फिर आ, बच्चों को लेके आएंगे, फिर रोटी खाएंगे, ठीक है दोस्तों।
और यहाँ रेंट पर लेती एक लाख वाला। ले।
चलते हैं फिर शॉप पे रोटी देने के लिए, ठीक है दोस्तों। ਲਓ ਜੀ ਦੋਸਤੋ ਆ ਗਏ ਆਪਣੀ ਸ਼ਾਪ ਤੇ, ਜੋ ਕਿ ਤੁਹਾਨੂੰ ਪਤਾ ਹੀ ਆ ਹਾਲਾਤ ਦੇਖੋ ਹਜੇ ਵੀ ਉਸੇ ਦੇ ਉਸੇ ਹੀ ਪਏ ਨੇ, ਕਿਉਂਕਿ ਹਜੇ ਕੀ ਕਰੀਏ ਹੁਣ ਕੰਮ ਤਾਂ ਕਰਨਾ ਹੀ ਪਊਗਾ ਥੋੜਾ ਮੋਟਾ। ਤੇ ਦੇਖੋ ਜੀ ਗੁਰਸੇਵਕ ਨੂੰ ਮਿਲੋ ਜੀ, ਰਾਧੇ ਰਾਧੇ ਕਰ ਰਿਹਾ ਗੁਰਸੇਵਕ ਤੁਹਾਨੂੰ ਸਾਰਿਆਂ ਨੂੰ।
ਰਾਧੇ ਰਾਧੇ ਮਿੱਤਰੋ।
ਤੇ ਦੇਖਦੇ ਆ ਮਿੱਤਰੋ ਆਪਾਂ ਨੂੰ ਫਿਰ ਗੁਰਸੇਵਕ ਸਿੰਘ ਨੂੰ ਸੰਭਾਵਾਂਗੇ ਆਪਾਂ ਦੁਕਾਨ, ਇਹ ਆਪਣੇ ਵਾਸਤੇ ਤਾਂ ਰਹੀ ਨਹੀਂ ਹੈਗੀ, ਠੀਕ ਆ ਦੋਸਤੋ। ਚਲੋ ਜੀ ਮਿਲਦੇ ਆ ਫਿਰ ਥੋੜੀ ਦੇਰ 'ਚ ਦੋਸਤੋ, ਠੀਕ ਆ ਮਿੱਤਰੋ।
लो जी दोस्तों, आ गए हैं बच्चों को लेके और खाना भी दे आए शॉप पे। और यार दोस्तों देखिए, मैं क्या बोल रहा हूँ कि अपना अभी बच्चों को लेके आया हूँ। और ये देखिए माधव, दिखाइए आपने ड्रेस क्या की बनाया है माधव। देखो जी, ओए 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 माधव देखो दोस्तों, ओ देखो जी,
ठीक ठीक। फाड़ दी।
इधर देखो, इधर इधर आके इधर इधर हो। लो जी माधव बना था आज, क्या बना था? कृष्ण जी बने थे, ठाकुर जी कान्हा। ਲਓ ਜੀ ਦੋਸਤੋ, ਚਲੋ ਜੀ, ਇਸਕੀ ਵੀਡੀਓ ਆਏਗੀ ਸਕੂਲ ਸੇ, ਸਕੂਲ ਚੋਂ ਤੋਂ ਤੁਹਾਨੂੰ ਦੱਸਾਂਗੇ ਆਪਾਂ ਕਿੱਦਾਂ ਦੀ ਵੀਡੀਓ ਤੇ ਆਪਾਂ ਤੁਹਾਨੂੰ ਫੇਰ ਦਿਖਾਵਾਂਗੇ, ਠੀਕ ਹੈ। ਹੁਣ ਆਪਾਂ ਖਾ ਲਈਏ ਰੋਟੀ, ਜੋ ਕਿ ਗੋਭੀ ਦੀ ਸਬਜ਼ੀ ਬਣੀ ਹੋਈ ਹੈ, ਠੀਕ ਹੈ ਦੋਸਤੋ। ਆਪਾਂ ਤੁਹਾਨੂੰ ਵੀ ਖਵਾਵਾਂਗੇ, ਆਪ ਵੀ ਖਾਵਾਂਗੇ, ਠੀਕ ਹੈ ਮਿੱਤਰੋ। ਲਓ ਜੀ ਦੋਸਤੋ, ਆ ਗਏ ਆਪਾਂ ਬੱਚਿਆਂ ਨੂੰ ਟਿਊਸ਼ਨ ਛੱਡ ਕੇ ਆਏ ਆ। ਤੇ ਦੇਖੋ ਜੀ, ਸਾਡੇ ਬਾਜ਼ਾਰ 'ਚ ਜਨਮਾਸ਼ਟਮੀ ਦੇ ਤਿਉਹਾਰ ਨੂੰ ਲੈ ਕੇ ਬਹੁਤ ਸਾਰੀਆਂ ਸਜਾਵਟਾਂ ਹੋ ਰਹੀਆਂ ਨੇ ਤੇ ਸਮਾਨ ਵੀ ਬਹੁਤ ਵਧੀਆ ਮਿਲ ਰਿਹਾ ਏ। ਦੇਖੋ ਜੀ ਕਿੰਨਾ ਸੋਹਣਾ ਸਮਾਨ ਆ। ਦੇਖੋ ਜੀ ਸਾਡੇ ਪੀ ਆਰ ਸੀ ਨਮਕੀਨ ਰਜਤ ਕੁਮਾਰ ਲਵੇ। ਦੇਖੋ ਜੀ ਦੋਸਤੋ, ਝੂਲੇ ਝੂਲੇ ਬਹੁਤ ਸੁੰਦਰ ਆਈਟਮਾਂ ਨੇ। ਦੇਖੋ ਠਾਕੁਰ ਦੀਆਂ ਬਹੁਤ ਸੋਹਣੀਆਂ ਸੋਹਣੀਆਂ ਡਰੈਸਾਂ ਔਰ ਝੂਲੇ, ਬਹੁਤ ਸੋਹਣੇ ਸੋਹਣੇ ਡਿਜ਼ਾਈਨ। ਦੇਖੋ ਜੀ, ਬਹੁਤ ਸੋਹਣੇ ਸੋਹਣੇ ਕਲਰ ਨੇ। ਦੇਖੋ ਜੀ ਪੂਰੇ ਦੋ ਨੰਬਰ, ਚਾਰ ਨੰਬਰ, ਛੇ ਨੰਬਰ ਦੀਆਂ, ਸੱਤ ਛੋਟੇ ਤੋਂ ਇੱਕ ਤੋਂ ਲੈ ਕੇ ਸੱਤ ਅੱਠ ਨੰਬਰ ਦੇ ਠਾਕੁਰ ਜੀ ਦੀਆਂ ਸਾਰੀਆਂ ਡਰੈਸਾਂ ਨੇ ਸਾਰੇ ਉਰੇ। ਬਹੁਤ ਸੋਹਣੀਆਂ ਬੰਸਰੀ ਤੇ ਸੈੱਟ ਵਗੈਰਾ ਸਾਰਾ ਕੁਝ ਮਿਲਦਾ ਦੋਸਤੋ। ਭਿੱਖੀ ਮੋੜ, ਪਟਿਆਲਾ ਗੇਟ, ਨਾਭਾ, ਮਾਤਾ ਰਾਣੀ ਮੰਦਿਰ, ਕਰੋ ਦਰਸ਼ਨ। ਠੀਕ ਹੈ ਦੋਸਤੋ, ਚਲੋ ਜੀ ਫਿਰ ਮਿਲਾਂਗੇ ਥੋੜੀ ਦੇਰ ਚ ਤੁਹਾਨੂੰ। जी दोस्तों, आ गए हैं हम घर, बच्चों को ट्यूशन से लेके आए हैं और लेके आए हैं साथ में अदरक और अपने धनिया। धनिया तो लो बाईस सौ रुपये के जी है दोस्तों। अदरक सस्ता है और धनिया महंगा। ये सौ रुपये की आइटम है इतनी सी, देख लो। धनिया दिया ग्रामों में दिया है, जैसे सोना तोलते हैं ना ऐसे सोने का रेट है, ऐसे धनिया का रेट हुआ हुआ। चलो जी दोस्तों, कुछ काम है मेरे को शॉप पे, मैं जाता हूँ अभी। चलो मिलते हैं फिर थोड़ी देर में, ठीक है दोस्तों। ये देखिए कैसे नज़ारे तो ये लेते हैं घर बैठ के, ठीक है मित्रों। क्या साग बनाया ये? ਲਓ ਜੀ ਸਾਗ ਬਣਾਇਆ ਤੁਹਾਡਾ ਜੀ। ਲਓ ਜੀ ਮੈਂ ਤੁਹਾਨੂੰ ਦਿਖਾਣਾ ਹੈ ਸਾਗ ਬਣ ਰਿਹਾ ਏ ਤੇ ਖੁਸ਼ਬੂ ਜੀ ਤਾਂ ਆਈ ਨਹੀਂ ਹੈਗੀ ਹਜੇ ਤੱਕ। ਹੈਂ ਲਾਈਟ ਬਾਲ ਲਈ ਦੋਸਤੋ, ਹਨੇਰਾ ਹੋਇਆ। ਸਾਗ ਬਣ ਰਿਹਾ ਦੋਸਤੋ, ਸਾਗ ਖੁਸ਼ਬੂ ਨਹੀਂ ਆਈ, ਪਰ ਦੇਖਾਂ ਕਿਆ ਜਿਹਾ ਬਣ ਰਿਹਾ ਸਾਗ। ਵਾਓ, ਖੱਦੇ ਲੱਗ ਰਹੇ हैं कुकर में, साग बन रहा है दोस्तों। ओ रसोई भी खराब कर दिया दोस्तों, देखिए टप टप। ओ हो हो हो। चलो दोस्तों, साग बन जाएगा फिर खाएंगे हम तंदूरी रोटी। ठीक है दोस्तों, बारिश भी हुई थी यार हमारे यहाँ। ये देखिए बीबी कर रही है सफाई, बारिश हुई थी। और मैं बार बार बारिश का वीडियो इसीलिए नहीं बनाया कि आप बोलते रहोगे कि बारिश की वीडियो बनाते रहते हो। ठीक है दोस्तों, चलो जी मिलते हैं फिर थोड़ी देर में। ठीक है मित्रों। ਲਓ ਜੀ ਦੋਸਤੋ, ਆ ਗਏ ਘਰੇ। ਕੀ ਕਰਾਂਗੇ ਘਰੇ ਆ ਕੇ ਹੁਣ? ਜਮੀ ਨਹੀਂ ਅਸੀਂ ਕੰਮ ਕਰਕੇ ਰਾਜੀ, YouTube ਤੇ ਨਹੀਂ ਅਸੀਂ ਕੰਮ ਕੁੰਮ ਕਰਦੇ ਦੋਸਤੋ। ਦੇਖੋ ਜੀ, ਆਹ ਦੇਖੋ ਸਾਡਾ ਪਲੇ ਬਟਨ ਆ, ਇਹ ਕੁਛ ਵੀ ਨਹੀਂ ਕਰਦੇ ਅਸੀਂ ਹੁਣ, ਕੁਛ ਵੀ ਕੋਈ ਵੀਡੀਓ ਨਹੀਂ ਪਾਉਂਦੇ ਅੱਜ ਤੋਂ ਬਾਅਦ। ਨਾ ਅਸੀਂ ਵੀਡੀਓ ਪਾਵਾਂਗੇ, ਅਸੀਂ ਘਰੇ ਰੋਟੀ ਬਣਾਵਾਂਗੇ, ਖਾਵਾਂਗੇ, ਐਸ਼ ਕਰਾਂਗੇ। ਕੋਈ YouTube ਤੇ ਕੋਈ ਅਪਡੇਟ ਨਹੀਂ ਕਰਦੇ ਅਸੀਂ। ਕਿਉਂ ਕਰੀਏ, ਅਸੀਂ ਪਾਗਲ ਹਾਂ ਅਸੀਂ? ਅਸੀਂ ਦੇਖ ਲਓ, ਕ੍ਰਿਸਟੀਆਨੋ ਰੋਨਾਲਡੋ ਨੇ ਦੋ ਦਿਨ ਬਾਅਦ ਚੈਨਲ ਬਣਾਇਆ ਸੀ ਤੇ ਵੀਡੀਓ ਪਾਈ ਆ, ਇੱਕ ਦਿਨ ਵੀਡੀਓ ਪਾਈ ਆ, ਤੇਤੀ ਮਿਲੀਅਨ ਵਿਊ ਆ ਗਏ ਇੱਕ ਦਿਨ 'ਚ ਤੇ ਚਾਲੀ ਮਿਲੀਅਨ ਵਿਊ ਹੋ ਗਏ ਉਹਦੇ। ਦੱਸ ਅਸੀਂ ਪਾਗਲ ਆ? ਅਸੀਂ ਸਾਰਾ ਟੱਬਰ ਸਾਡਾ ਲੱਗਿਆ ਹੋਇਆ ਏ। ਦੱਸੋ ਦੋ ਹੁਣ ਦੱਸ ਕੀ ਬਣੂਗਾ ਵਾਲਾ
है कौन वो पता?
ਕ੍ਰਿਸਟੀਆਨੋ ਰੋਨਾਲਡੋ।
फिर
ਫਿਰ ਹੈਗਾ ਤਾਂ ਹੈਗਾ ਇਹ, ਫਿਰ ਐ ਥੋੜੀ ਹੈ ਕਿ ਯਾਰ ਇੱਕ ਦਿਨ 'ਚ ਇੱਕ ਮਿਲੀਅਨ ਹੋ ਜੂ ਫੇਮਸ ਬੰਦਾ, ਪਹਿਲੇ ਅਮੀਰ ਬੰਦਾ ਯਾਰ।
वो तो पहले ही बदलता।
ਅਸੀਂ ਤਾਂ ਗਰੀਬ ਬੰਦੇ ਆ, ਤਾਂ ਕਰਕੇ ਅਸੀਂ ਵੀਡੀਓ ਬਣਾਉਂਦੇ ਆ। ਉਹ ਦੇਖ ਲਓ ਉਹਨੂੰ ਕਿੰਨਾ ਚੜਾਤਾ ਉਹਨਾਂ YouTube ਨੇ। ਇਹ ਤਾਂ ਕੋਈ ਗਲਤ ਗੱਲ ਹੈ ਤਾਂ ਅਸੀਂ ਦੇਖ ਲਓ ਕਿੰਨੇ ਸਾਲਾਂ ਤੋਂ ਮਿਹਨਤ ਕਰੀ ਜਾਂਦੇ ਹਾਂ, ਅਸੀਂ ਪਾਗਲ ਆ ਯਾਰ? ਅਸੀਂ ਯਾਰ ਅਸੀਂ ਨਹੀਂ ਵੀਡੀਓ ਵੀਡੀਓ ਬਣਾਉਂਦੇ ਹੁਣ ਯਾਰ, ਐਂ ਤਾਂ ਕੰਮ ਔਖਾ ਹੀ ਹੈ ਸਾਡਾ ਫਿਰ ਤਾਂ। ਅਸੀਂ ਤਾਂ ਯਾਰ ਪੈਸੇ ਵੀ ਲਾਉਂਦੇ ਹਾਂ ਵੀਡੀਓ ਬਣਾਉਣ ਦੇ ਤੇ ਸਾਰਾ ਟੱਬਰ ਲੱਗਿਆ ਹੋਇਆ ਸਾਡਾ। ਆਹ ਦੇਖ ਹੁਣ ਵੀ ਤੁਹਾਨੂੰ YouTube ਤੇ ਵੀਡੀਓ ਬਣਾਉਣ ਵਾਸਤੇ ਦੇਖੋ ਜੀ ਕਿਵੇਂ ਗਰਮੀ ਗਰਮੀ ਹੋਈ ਹੋਈ ਆ, ਰਵੀ ਰਾਣੀ ਦਿਖਾਈ ਆਪਣਾ ਮੂੰਹ। ਦੇਖੋ ਜੀ ਫੁੱਲ ਗਰਮੀ ਗਰਮੀ ਹੋਈ ਹੋਈ ਆ। ਨਾਲੇ ਹਾਲਤ ਦੇਖ ਲਓ ਇਹਦੀ, ਵੀਡੀਓ ਬਣਾਉਣ ਵਾਲੀ ਹਾਲਤ ਨਹੀਂ ਹੈਗੀ ਇਹਦੀ। ਨਾਲੇ ਰੋਜ਼ ਵੀਡੀਓ ਬਣਾਉਂਦੀ ਆ, ਰੋਜ਼ ਅਪਡੇਟ ਰਹਿੰਦੀ ਆ, ਫਿਰ ਵੀ ਦੇਖ ਲਓ YouTube ਦਾ ਪਤਾ ਨਹੀਂ ਕੀ ਕਰਦਾ YouTube। ਦੇਖ ਲਓ ਕ੍ਰਿਸਚਨ ਰੋਨਾਲਡੋ ਦਾ ਕੀ ਉਹ ਆ, ਸਮਝ ਤੋਂ ਬਾਹਰ। ਹੁਣ ਆਹ ਸਾਡਾ ਮਨ ਕਰਦਾ ਵੀਡੀਓ ਬਣਾਉਣ ਨੂੰ ਇਹ, ਅਸੀਂ ਬਣਾਉਣੇ ਆ, ਉਹਦੇ ਮਿੰਟਾਂ 'ਚ ਵੀਡੀਓ ਚੜ੍ਹਾਤੀਆਂ ਉਹਦੀਆਂ, ਮਿਲੀਅਨ ਚਾਲੀ ਮਿਲੀਅਨ ਹੋ ਗਏ ਚਾਰ ਦਿਨਾਂ 'ਚ ਸਬਸਕ੍ਰਾਈਬਰ, ਤੇ ਵੀਡੀਓ ਚੱਲ ਰਹੀਆਂ ਨੇ ਮਿਲੀਅਨ ਮਿਲੀਅਨ 'ਚ। ਹੈਂਗ ਹੋ ਗਿਆ, ਹੈਂਗ। ਸਬਸਕ੍ਰਾਈਬਰ ਐਂ ਵੱਧ ਰਹੇ ਨੇ ਸਬਸਕ੍ਰਾਈਬਰ, ਵਿਊ ਕਾਊਂਟ ਨਹੀਂ ਹੋ ਰਹੇ ਤੇ ਲਾਈਕ ਆ ਰਹੇ ਨੇ ਦਸ ਦਸ ਲੱਖ, ਵਿਊ ਆ ਰਹੇ ਨੇ ਪੰਜ ਪੰਜ ਹਜ਼ਾਰ, ਤੇ ਹੈਂਗ ਕਰਤਾ। ਦੇਖ ਲਓ ਵਿਊ ਕਾਊਂਟ ਨਹੀਂ ਹੋ ਰਹੇ YouTube ਤੋਂ। ਸਾਰੀ ਟੀਮ YouTube ਦੀ ਲੱਗੀ ਹੋਈ ਆ, YouTube ਤੋਂ ਵਿਊ ਕਾਊਂਟ ਨਹੀਂ ਹੋ ਰਹੇ ਆ ਯਾਰ ਕ੍ਰਿਸਚਨ ਰੋਨਾਲਡੋ ਕੇ। ਦੇਖ ਲਓ ਦੋਸਤੋ, ਔਰ ਦੇਖ ਲਓ ਮੱਕੀ ਦੀ ਰੋਟੀ ਸਰੋਂ ਦਾ ਸਾਗ ਖਾ ਖਾ ਕੇ ਗੁਜ਼ਾਰਾ ਕਰ ਰਹੇ ਹਾਂ ਅਸੀਂ। ਦੇਖੋ ਜੀ, ਆਹ ਮੱਕੀ ਦੀ ਰੋਟੀ ਆ, ਸਰੋਂ ਦਾ ਸਾਗ। ਦੇਖੋ ਦੋਸਤੋ, ਦੱਸ ਹੁਣ ਬਣੂਗਾ ਕੀ, ਸਾਨੂੰ ਤਾਂ ਸਮਝ ਨਹੀਂ ਆਉਂਦੀ ਹੁਣ ਕੀ ਕਰੀਏ ਕੀ ਨਾ ਕਰੀਏ। ਦੱਸੋ ਹੁਣ ਵੀਡੀਓ ਬਣਾਈਏ ਜਾਂ ਨਾ ਬਣਾਈਏ, ਸਾਡਾ ਮੂਡ ਸਾਰਾ ਖਰਾਬ ਕਰਤਾ। ਚਲੋ ਜੀ ਹੁਣ ਦੇਖਦੇ ਹਾਂ ਆਪਾਂ ਕੀ ਬਣਦਾ ਏ।